ਗੱਲ ਕਰਾਂਗੇ ਕੁਦਰਤ ਦੇ ਨਾਲ ਜਿਹੜਾ ਖਿਲਵਾੜ। ਸੋ ਮੌਜੂਦ ਹੈ ਜੀ ਮੱਤੇਵਾੜੇ ਜੰਗਲਾਂ ਦੇ ਵਿੱਚ, ਜਿੱਥੇ ਨਾਲ ਹੀ ਕੁਝ ਹੀ ਕਦਮਾਂ 'ਚ ਲਾਗੇ ਪੈਂਦਾ ਦਰਿਆ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਇਤਿਹਾਸ 'ਚ ਪਹਿਲੀ ਵਾਰ ਉਹ ਤਸਵੀਰਾਂ ਨੇ। ਅਕਸਰ ਕਹਿੰਦੇ ਨੇ ਕਿ ਜੰਗਲ ਵਿੱਚ ਮੰਗਲ ਲੱਗਦੇ ਨੇ, ਪਰ ਇਸ ਵੇਲੇ ਜਿਹੜੀ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਮੱਤੇਵਾੜੇ ਜੰਗਲ ਵਿੱਚ ਪਹੁੰਚੇ ਹਾਂ ਤੇ ਜਿੱਥੇ ਅਕਸਰ ਹਰਿਆਲੀ ਨਜ਼ਰ ਆਇਆ ਕਰਦੇ ਸੀ, ਪਰ ਇਹ ਤਸਵੀਰਾਂ ਤੁਹਾਡੀਆਂ ਦੇਖ ਕੇ ਤੁਸੀਂ ਖੁਦ ਹੋ ਜਾਓਗੇ ਹੈਰਾਨ ਔਰ ਤੁਸੀਂ ਵੀ ਮੱਥੇ ਤੇ ਹੱਥ ਮਾਰੋਗੇ ਕਿ ਵਾਕਈ ਪੱਤਰਕਾਰ ਨੇ ਕੋਈ ਨਾ ਕੋਈ ਖਬਰ ਨਵੀਂ ਕੱਢ ਲਿਆਇਆ। ਦਿਖਾ ਦਿੱਤੀਆਂ ਜਾਣ। ਇਹ ਅਸੀਂ ਜੰਗਲ ਦੇ ਵਿੱਚ ਮੱਤੇਵਾੜੇ ਪਹੁੰਚੇ ਹਾਂ ਤੇ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਵ੍ਰਿਕਸ਼ ਕਿਸ ਤਰ੍ਹਾਂ ਜਿਹੜੇ ਸੁੱਕੇ ਨੇ। ਉਹਦਾ ਕਾਰਨ ਉਹ ਵੀ ਤੁਹਾਨੂੰ ਦੱਸਾਂਗੇ। ਇਸਦਾ ਕਾਰਨ ਮਾਈਨਿੰਗ ਦੀ ਗੱਲ ਕਰੀਏ, ਰੇਤਾ ਜਿਹੜਾ ਸ਼ਰੇਆਮ ਦਰਿਆ ਤੋਂ ਨਿਕਲਦਾ, ਜੋ ਪਿਛਲੇ ਦਿਨੇ ਪਿੰਡ ਗੋਸਗੜ੍ਹ ਦੇ ਵਿੱਚ ਪਿੰਡ ਵਾਲਿਆਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਇਸ ਦੇ ਖਿਲਾਫ, ਔਰ ਪੰਜਾਬ ਨੂੰ ਚੌਵੀ ਟੀਵੀ ਚੈਨਲ ਦੇ ਰਾਹੀਂ ਲੁਧਿਆਣਾ ਬਸਤੀ ਜੋਧੇਵਾਲ ਇੱਕ ਖਬਰ ਦਿਖਾਈ ਗਈ ਸੀ ਕੁਝ ਦਿਨ ਪਹਿਲਾਂ, ਜਿੱਥੇ ਇੱਕ ਟਿੱਪਰ ਪਲਟਿਆ, ਜਿੱਥੇ ਟਿੱਪਰ ਵਾਲਿਆਂ ਦਾ ਕਹਿਣਾ ਕਿ ਈ ਰਿਕਸ਼ਾ ਵਾਲਿਆਂ ਦੇ ਕਾਰਨ ਇਹ ਟਿੱਪਰ ਪਲਟਿਆ, ਜਿਹੜਾ ਹਾਦਸੇ ਦਾ ਸ਼ਿਕਾਰ ਹੋਇਆ। ਜਾਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਏ। ਉੱਥੋਂ ਇੱਕ ਦੂਜੀ ਗੱਲ ਖੁਸ਼ੀ ਦੀ ਵੀ ਇਹ ਗੱਲ ਸੀ ਕਿ ਜਿਹੜੇ ਬੱਚੇ ਸਕੂਲ ਜਾ ਰਹੇ ਸੀ ਉਹ ਬਚਾਅ ਹੋ ਗਿਆ, ਆਪਣਾ ਪ੍ਰਮਾਤਮਾ ਨੇ ਚੰਗਾ ਕੀਤਾ ਕਿ ਜਿਹੜਾ ਹੱਥ ਦੇ ਕੇ ਬਚਾ ਲਿਆ। ਪਰ ਦੂਜੀ ਗੱਲ ਹੈ, ਵੀਡੀਓ ਵਿੱਚ ਦੇਖੋ, ਕਹਿੰਦੇ ਨੇ ਟਿੱਪਰ ਵਾਲੇ ਕਹਿੰਦੇ ਨੇ ਅਸੀਂ ਉਹਨੂੰ ਬਚਾਇਆ। ਅਗਰ ਟਿੱਪਰ ਦੀ ਸਪੀਡ ਘੱਟ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਕਿ ਟਿੱਪਰ ਉਸ ਫੁੱਟਪਾਥ ਤੇ ਚੜ੍ਹ ਜਾਂਦਾ। ਤੁਸੀਂ ਦੇਖ ਰਹੇ ਹੋ, ਗਲਤੀ ਇਹਨਾਂ ਨੇ ਈ ਰਿਕਸ਼ੇ ਵਾਲੇ ਦੀ ਕੱਢੀ ਔਰ ਕਮੈਂਟਸ ਆ ਰਹੇ ਨੇ ਪੰਜਾਬ ਨੂੰ ਚੌਵੀ ਚੈਨਲ ਤੇ, ਪੱਤਰਕਾਰ ਵੀਰ ਚੰਗੀ ਤਰ੍ਹਾਂ ਪਹਿਲਾਂ ਵੀਡੀਓ ਦੇਖ ਲਿਆ ਕਰ, ਫਿਰ ਤੂੰ ਬੋਲਿਆ ਕਰ। ਅਸੀਂ ਤੁਹਾਡੇ ਖਿਲਾਫ ਨਹੀਂ ਬੋਲਦੇ, ਕਿਉਂਕਿ ਤੁਸੀਂ ਪੰਤਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਟਿੱਪਰ ਖਰੀਦਦੇ ਨੇ, ਟੈਕਸ ਭਰਦੇ ਨੇ। ਪਰ ਮਾਮਲਾ ਹੁਣ ਜਿਹੜਾ ਸੀ ਪਿੰਡ ਜੋ ਮੱਤੇਵਾੜੇ ਪਹੁੰਚੇ ਆ, ਤਾਂ ਸਾਡੇ ਨਾਲ ਕਿਸਾਨ ਮਜ਼ਦੂਰ ਪੰਜਾਬ ਦੇ ਜੋ ਸੁਖਦੇਵ ਸਿੰਘ ਮੰਗਲੀ ਉਹ ਵੀ ਮੌਜੂਦ ਨੇ। ਪਹੁੰਚੇ ਨੇ ਮੰਗਲੀ ਸਾਹਿਬ। ਪਹਿਲਾਂ ਤਾਂ ਪੰਜਾਬ ਨੂੰ ਚੌਵੀ ਚੈਨਲ ਵਿੱਚ ਸਵਾਗਤ ਹੈ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜੋ ਤੁਸੀਂ ਮੈਂਬਰ ਹੋ, ਅਕਸਰ ਦੇਖਦੇ ਨੇ ਕੋਈ ਵੀ ਪੰਜਾਬ ਵਿੱਚ ਭੀੜ ਹੁੰਦੀ ਹੈ ਤੇ ਕਿਸਾਨ ਵੀਰ ਹਮੇਸ਼ਾ ਅੱਗੇ ਡਟਦੇ ਨੇ। ਗੱਲ ਕਰੀਏ ਰਾਹ ਰੋਡ ਦੇ ਉੱਤੇ ਟਿੱਪਰਾਂ ਦੇ ਖਿਲਾਫ ਸੜਕ ਸੜਕ ਨਹੀਂ ਸੀ ਬਣਦੀ, ਤਾਂ ਵੀ ਤੁਹਾਡੀ ਆਵਾਜ਼ ਇਸ ਯੂਨੀਅਨ ਚੱਕੀ ਤੇ ਅੱਜ ਰਾਹ ਰੋਡ ਕੁਝ ਹਿੱਸੇ 'ਤੇ ਬਣਿਆ। ਸੋ ਸਰਕਾਰ ਦਾ ਸ਼ਲਾਘਾਯੋਗ ਕਦਮ, ਪਰ ਇੱਕ ਆਹ ਤਸਵੀਰਾਂ ਦੇਖ ਕੇ ਰੋਣਾ ਆ ਰਿਹਾ ਕਿ ਇਹ ਜੰਗਲ ਅਕਸਰ ਹਰਿਆਲੀ ਹੋਇਆ ਕਰਦੀ ਸੀ, ਅੱਜ ਜਿਹੜੇ ਬੰਜਰ ਬਣਿਆ। ਸੋ ਪੰਜਾਬ ਨੂੰ ਚੌਵੀ ਚੈਨਲ ਰੂਬਰੂ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਪੱਤਰਕਾਰ ਵੀ ਤੁਹਾਡਾ ਨਾ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਇਸ ਹਲਕੇ ਦੇ ਜਿਹੜੇ ਮਸਲੇ ਆ ਉਹ ਸਮੇਂ-ਸਮੇਂ ਤੇ ਉਠਾਉਂਦੇ ਹੋ। ਰਾਹੋਂ ਰੋਡ ਦੇ ਲਈ ਵੀ ਤੁਸੀਂ ਸਾਡਾ ਮੇਰੇ ਖਿਆਲ ਦੇ ਵਿੱਚ ਪਹਿਲੇ ਨੰਬਰ ਤੇ ਹੋਊਗਾ ਤੁਹਾਡਾ ਚੈਨਲ ਕਿ ਜਿਹੜਾ ਸਾਡਾ ਰਾਹੋਂ ਰੋਡ ਦਾ ਮਸਲਾ ਸੀ ਉਹਦੇ ਲਈ ਤੁਸੀਂ ਸਾਰੀ ਕਵਰੇਜ ਕਰਕੇ ਸਾਡੀ ਜਿਹੜੀ ਆਵਾਜ਼ ਸੀ ਜਿਹੜੀ ਇਹ ਪ੍ਰਸ਼ਾਸਨ ਤੱਕ ਪਹੁੰਚਾਈ, ਤੁਹਾਡਾ ਧੰਨਵਾਦ ਕਰਦੇ ਹਾਂ। ਦੂਸਰੀ ਗੱਲ ਜਿਹੜੀ ਤੁਸੀਂ ਕਰਦੇ ਹੋ ਵੀ ਇਹ ਜੰਗਲ ਵਾਲੀ ਜਾਂ ਰੇਤੇ ਰੇਤੇ ਦੀ ਮਾਈਨਿੰਗ ਵਾਲੀ, ਦੇਖੋ ਮਾਈਨਿੰਗ ਦੇ ਨਾਲ ਸਾਡਾ ਕੋਈ ਬਹੁਤਾ ਲੈਣਾ ਦੇਣਾ ਤਾਂ ਹੈ ਨਹੀਂ। ਸਰਕਾਰ ਦੀ ਇਨਕਮ ਦਾ ਸਾਧਨ ਹੈਗਾ, ਸਰਕਾਰ ਪੈਸਾ ਕਮਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੇ ਟਿੱਪਰਾਂ ਵਾਲੇ ਭਰਾ ਨੇ ਉਹ ਸਾਡੇ ਰਿਸ਼ਤੇਦਾਰ ਨੇ, ਸੱਚ ਕਹਿਣਾ ਉਹ ਸਾਡੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਨੇ, ਸਾਡੇ ਸਾਰੇ ਭੈਣ ਭਰਾ ਸਾਡੇ ਪਿੰਡਾਂ ਵਾਲੇ ਨੇ, ਠੀਕ ਹੈ ਨਾ। ਅਸੀਂ ਕਹਿੰਦੇ ਇਹਨਾਂ ਦਾ ਵੀ ਰੁਜ਼ਗਾਰ ਚੱਲਣਾ ਚਾਹੀਦਾ, ਲੇਕਿਨ ਗੱਲ ਇਸ ਤਰ੍ਹਾਂ ਹੈਗੀ ਆ ਵੀ ਲੁੱਚੀਆਂ ਘੁੱਗੀਆਂ ਤੇ ਕਾਂ ਬਦਨਾਮ ਵਾਲੀ ਗੱਲ ਆ। ਪੈਸਾ ਲੀਡਰ ਕਮਾ ਰਹੇ ਨੇ ਤੇ ਛਿੱਤਰੋ ਛਿੱਤਰੀ ਜਿਹੜਾ ਸਾਡਾ ਭਾਈਚਾਰਾ ਹੋਇਆ ਹੋਇਆ। ਸਰਕਾਰ ਜਿੰਨੇ ਜੇ ਮਾਈਨਿੰਗ ਕਰਨੀ ਆ ਤਾਂ ਸਰਕਾਰ ਇਹਨਾਂ ਨੂੰ ਸੜਕ ਕਿਉਂ ਨਹੀਂ ਬਣਾ ਕੇ ਦਿੰਦੀ? ਪੈਂਤੀ ਕਰੋੜ ਰੁਪਈਆ ਬੰਨ੍ਹ ਦੇ ਲਈ ਆਇਆ ਸੜਕ ਬਣਾਉਣ ਦੇ ਲਈ, ਉਹਦੇ ਵਿੱਚੋਂ ਮੇਰੇ ਖਿਆਲ ਪੰਜ ਸੱਤ ਲੱਖ ਰੁਪਏ ਦਾ ਇਹਨਾਂ ਨੇ ਉੱਥੇ ਵੱਟਾ ਪਾਇਆ, ਲੇਕਿਨ ਉਹ ਪੰਜ ਕਰੋੜ ਰੁਪਈਆ ਅਕਾਊਂਟ ਦੇ ਵਿੱਚੋਂ ਸਾਨੂੰ ਪਤਾ ਲੱਗਿਆ ਵੀ ਜੇ ਗੱਲ ਸੱਚੀ ਆ ਵੀ ਪੰਜ ਕੁ ਕਰੋੜ ਰੁਪਈਆ ਉਹਦੇ ਵਿੱਚੋਂ ਕੱਢਿਆ, ਤੀਹ ਕਰੋੜ ਰੁਪਈਆ ਬਾਕੀ ਪਿਆ। ਵੀ ਉਹ ਤੀਹ ਕਰੋੜ ਰੁਪਈਏ ਦੇ ਨਾਲ ਯਾਰ ਬੰਨ੍ਹ ਦੇ ਤੇ ਉੱਤੇ ਸੜਕ ਕਿਉਂ ਨਹੀਂ ਬਣਾਉਂਦੇ ਫਿਰ? ਉਸ ਰੁਪਈਏ ਨੂੰ ਡੀਸੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਲਿਖਤੀ ਵੀ ਦੇ ਕੇ ਆਏ ਹਾਂ, ਪਰਸੋਂ ਦੀ ਗੱਲ ਆ, ਵੀ ਉਹ ਪੈਸੇ ਨੂੰ ਜਿਹੜਾ ਇਸਤੇਮਾਲ ਕੀਤਾ ਜਾਵੇ। ਉਹ ਪੈਸਾ ਦੇਖੋ ਕਿੱਥੇ ਪਿਆ। ਉਹਦੇ ਨਾਲ ਜੇ ਇਹ ਸੜਕ ਬਣ ਜਾਂਦੀ ਹੈ ਬੰਨ੍ਹ ਦੇ ਨਾਲ ਨਾਲ, ਫਿਰ ਪਿੰਡਾਂ ਵਾਲਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ। ਅਸੀਂ ਕਹਿੰਦੇ ਇਹਨਾਂ ਦਾ ਵੀ ਕਾਰੋਬਾਰ ਚੱਲੇ, ਸਰਕਾਰ ਨੂੰ ਵੀ ਆਮਦਨ ਹੋਵੇ, ਲੇਕਿਨ ਹੁਣ ਇਹਦਾ ਵਜ੍ਹਾ ਇਹ ਨਹੀਂ ਹੈਗਾ ਵੀ ਆਪਾਂ ਹੁਣ ਜਨਤਾ ਥੋੜ੍ਹਾ ਮਾਰ ਦੇਣੀ ਹੈ। ਵੀ ਜਨਤਾ ਦੇ ਹੁਣ ਜਿਹੜੇ ਘਰ ਆ ਦੇਖੋ ਉਹ ਇਹ ਟਿੱਪਰਾਂ ਦਾ ਲੋਡ ਬਹੁਤ ਜ਼ਿਆਦਾ ਵਾ। ਸੜਕਾਂ ਹੈਗੀਆਂ ਨੇ ਬਾਈ ਫੁੱਟ ਦਾ ਸੜਕਾਂ ਨੇ ਜਾਂ ਸੋਲਾਂ ਫੁੱਟ ਸੜਕਾਂ ਨੇ, ਉਹਦੇ ਵਿੱਚੋਂ ਜਿਹੜਾ ਸਰਕਾਰ ਨੇ ਤੇ ਹੁਣ ਐਡੇ ਵੱਡੇ ਟਿੱਪਰ ਚਲਾਏਗੀ ਤਾਂ ਫਿਰ ਲੰਘਣ ਵਾਲਿਆਂ ਨੇ ਜਿਹੜਾ ਕੋਈ ਟਰਾਲੀ ਲੈ ਕੇ ਸਾਹਮਣੇ ਆ ਗਿਆ, ਹੁਣ ਖੇਤੀਬਾੜੀ ਦਾ ਵੀ ਕੰਮ ਚੱਲ ਪਿਆ, ਕਣਕ ਦੀ ਵਢਾਈ ਦਾ, ਫਿਰ ਉਹਨਾਂ ਨੇ ਕਿੱਥੋਂ ਦੀ ਲੰਘਣਾ? ਫਿਰ ਉਹ ਲੜਾਈ ਤਾਂ ਫਿਰ ਰੋਜ਼ ਹੋਣੀ ਆ ਉੱਥੇ, ਜਦੋਂ ਟਿੱਪਰ ਲੰਘੇਗਾ ਉੱਧਰੋਂ ਟਰਾਲੀ ਵਾਲਾ ਆ ਗਿਆ, ਟਿੱਪਰ ਵਾਲਾ ਕਹਿੰਦਾ ਮੇਰਾ ਟਿੱਪਰ ਭਰਿਆ ਹੋਇਆ ਤੇ ਟਰਾਲੀ ਵਾਲਾ ਕਹਿੰਦਾ ਵੀ ਮੇਰੀ ਵੀ ਟਰਾਲੀ ਭਰੀ ਹੋਈ ਹੈ, ਇਹ ਲੰਘਣਾ ਕਿੱਥੇ ਦੀ ਹੈ? ਸੋ ਗੱਲ ਇਹ ਆ ਵੀ ਸਰਕਾਰ ਆਪਣਾ ਵੀ ਕੰਮ ਚਲਾਵੇ, ਲੇਕਿਨ ਇਹਨਾਂ ਦਾ ਵੀ ਸੋਚਣਾ ਚਾਹੀਦਾ ਵੀ ਜਨਤਾ ਦਾ ਵੀ ਸੋਚੇ ਨਾ। ਹੁਣ ਲੜਾਈ ਜਾਂ ਭਾਈਚਾਰੇ ਦੇ ਵਿੱਚ ਪੈ ਗਈ, ਜਿਹੜੀ ਕਿ ਬਹੁਤ ਸ਼ਰਮਨਾਕ ਹੈ।
ਮੰਗਲੀ ਸਾਹਿਬ, ਦੇਖ ਰਹੇ ਹੋ ਆਪਾਂ ਇਸ ਵੇਲੇ ਜੰਗਲ ਵਿੱਚ ਪਹੁੰਚੇ ਹਾਂ ਤੇ ਜੰਗਲ ਵਿੱਚ ਅਕਸਰ ਲੋਕ ਆਇਆ ਕਰਦੇ ਸੀ ਕਿ ਅਸੀਂ ਜੰਗਲ ਵਿੱਚ ਜਾ ਰਹੇ ਹਾਂ ਕਿ ਹਰਿਆਲੀ ਬਹੁਤ ਪਿਆਰੀ ਲੱਗਦੀ, ਪਰ ਦੇਖ ਰਹੇ ਨੇ ਤਸਵੀਰਾਂ ਦੇਖ ਕੇ ਅੱਖਾਂ 'ਚੋਂ ਹੰਝੂ ਵੀ ਆ ਰਿਹਾ ਕਿ ਕੁਦਰਤ ਨਾਲ ਖਿਲਵਾੜ ਹੋ ਰਿਹਾ। ਕਿ ਉਹ ਕਹਿੰਦੇ ਨੇ ਥੋੜ੍ਹੀ ਚਿਰ ਜੋ ਦੇਖ ਰਹੇ ਪਿਛਲੇ ਸਾਲਾਂ ਜਿਹੜਾ ਕਿ ਕਰੋਨਾ ਕੋਵਿਡ ਆਇਆ ਸੀ ਤੇ ਉਦੋਂ ਲੋਕ ਘਰ ਘਰ ਅਰਦਾਸਾਂ ਕਰਦੇ ਸੀ ਗੁਰੂ ਸਾਹਿਬ ਮੂਹਰੇ ਕਿ ਪ੍ਰਮਾਤਮਾ ਸੁੱਖ ਦਾ ਲੈ ਕੇ ਆਵੇ। ਹੁਣ ਉਹ ਕਰੋਨਾ ਕਾਲ ਕਿੱਥੇ ਗਿਆ? ਹੁਣ ਉਹ ਮੈਨੂੰ ਲੱਗਦਾ ਉਹ ਚੀਜ਼ ਲੋਕ ਭੁੱਲ ਚੁੱਕੇ ਨੇ। ਅੱਜ ਫੇਰ ਦੇਖ ਲਓ ਕਿਹੋ ਜੰਗਲ ਦਾ ਕਿਹੋ ਜਿਹੇ ਹਾਲਾਤ ਨੇ।
ਜਿਹੜੇ ਐਮ ਐਲ ਏ ਬਣਦੇ ਆ, ਇਹ ਐਮ ਪੀ ਬਣਦੇ ਆ, ਇਹ ਹੁੰਦੇ ਜਨਤਾ ਦੇ ਵਕੀਲ। ਇਹਨਾਂ ਨੇ ਇਹ ਜਿਹੜੀਆਂ ਗੱਲਾਂ ਦੇ ਉੱਤੇ ਨਿਗਰਾਨੀ ਕਰਨੀ ਹੁੰਦੀ ਆ, ਇਹਨੂੰ ਮਸਲਾ ਵਿਧਾਨ ਸਭਾ 'ਚ, ਲੋਕ ਸਭਾ, ਰਾਜ ਸਭਾ 'ਚ ਉਠਾਉਣਾ ਹੁੰਦਾ। ਲੇਕਿਨ ਗੱਲ ਇਸ ਤਰ੍ਹਾਂ ਚੱਲਦੀ ਆ ਵੀ ਪੈਸੇ ਦੇ ਨਾਲ ਸੱਤਾ ਕਾਬਜ ਹੁੰਦੇ ਨੇ ਤੇ ਸੱਤਾ ਤੋਂ ਫਿਰ ਪੈਸਾ ਵਾਪਸੀ ਇਹਨਾਂ ਨੇ ਲੈਣਾ, ਇਹਨਾਂ ਦਾ ਕੰਮ ਹੋ ਗਿਆ ਲੀਡਰਾਂ ਦਾ। ਇਹਨਾਂ ਨੂੰ ਇਸ ਗੱਲ ਦੇ ਨਾਲ ਕੋਈ ਆਹ ਮੱਤੇਵਾੜੇ ਦਾ ਜੰਗਲ ਆ ਪੰਜਾਬ ਦਾ, ਮੇਰੇ ਖਿਆਲ ਦੇ ਵਿੱਚ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਪੰਜਾਬ ਦਾ ਸਭ ਤੋਂ ਵੱਡਾ ਜੰਗਲ ਆ, ਲੇਕਿਨ ਇਹ ਸੁੱਕਿਆ ਪਿਆ। ਇਹਦਾ ਕਾਰਨ ਕੀ ਹੈ ਵੀ ਅੱਗੇ ਨਾ ਮਾਈਨਿੰਗ ਨਹੀਂ ਸੀ ਹੁੰਦੀ ਦਰਿਆ ਦੇ ਵਿੱਚ, ਉਹ ਲੋਕ ਰੇਹੜੀਆਂ ਗੱਡਿਆਂ ਦੇ ਨਾਲ ਆਪਣੇ ਪਿੰਡਾਂ ਨੂੰ ਜਿੰਨੀ ਕੁ ਜ਼ਰੂਰਤ ਹੁੰਦੀ ਸੀ ਮਾੜਾ ਮੋਟਾ ਰੇਤਾ ਪੱਟ ਲਿਆਂਦੇ ਸੀ ਉੱਥੋਂ, ਇੰਨੀ ਡੂੰਘੀ। ਇਹ ਜਿਹੜੀਆਂ ਸਰਕਾਰ ਤਾਂ ਕਹਿ ਰਹੀ ਆ ਵੀ ਹੱਥੀਂ ਮਾਈਨਿੰਗ ਹੋਣੀ ਚਾਹੀਦੀ ਹੈ ਜਾਂ ਜੇਸੀਬੀ ਨਾਲ ਹੋਣੀ ਚਾਹੀਦੀ ਹੈ, ਇਹ ਤਾਂ ਉਹ ਪੋਕ ਲੈਣਾ ਪਤਾ ਨਹੀਂ ਉਹ ਬਹੁਤ ਵੱਡੀ ਮੋਟਾ ਵੀਹ ਵੀਹ ਪੱਚੀ ਪੱਚੀ ਫੁੱਟ ਡੂੰਘਾ ਤੁਸੀਂ ਚੱਲਦੇ ਪਾਣੀ ਦੇ ਵਿੱਚੋਂ ਰੇਤਾ ਕੱਢਿਆ ਜਾਂਦਾ ਵਾ। ਉਹ ਪਾਣੀ ਦਾ ਪਾਣੀ ਡੂੰਘਾ ਕਰਨ ਦੇ ਮੈਨੂੰ ਹੋਣ ਦੇ ਨਾਲ ਪਾਣੀ ਬਹੁਤ ਥੱਲੇ ਚਲਿਆ ਗਿਆ। ਪਹਿਲੀ ਗੱਲ ਸਤਲੁਜ ਦੇ ਵਿੱਚ ਤੁਸੀਂ ਜਾ ਕੇ ਦੇਖ ਲਿਓ ਹੁਣ ਵੀ ਉੱਥੇ ਪਾਣੀ ਚੱਲ ਹੀ ਨਹੀਂ ਰਿਹਾ, ਬਹੁਤ ਘੱਟ ਪਾਣੀ ਆ, ਥੋੜ੍ਹਾ ਜਿਹਾ ਜਗ੍ਹਾ ਦੇ ਵਿੱਚ ਪਾਣੀ ਚੱਲਦਾ। ਨਹਿਰਾਂ ਦੇ ਵਿੱਚ ਨਹਿਰਾਂ ਭਰੀਆਂ ਜਾ ਰਹੀਆਂ ਆ। ਪੰਜਾਬ ਦੇ ਲੀਡਰ ਗੱਲਾਂ ਕਰਦੇ ਨੇ, ਸਰਕਾਰਾਂ ਆਖੇ ਅਸੀਂ ਇੱਕ ਬੂੰਦ ਵੀ ਪਾਣੀ ਜਿਹੜੀ ਆ ਉਹ ਦੂਜੀਆਂ ਸਟੇਟਾਂ ਨੂੰ ਨਹੀਂ ਦੇਵਾਂਗੇ। ਉਹ ਨਹਿਰਾਂ ਉਹਨਾਂ ਦੇ ਸਟੇਟਾਂ ਨੂੰ ਭਰੀਆਂ ਹੋਈਆਂ ਚੱਲਦੀਆਂ, ਜਿਹੜੇ ਪੰਜਾਬ ਦਾ ਦਰਿਆ ਵਾ ਕੀ ਗੱਲ ਇਹ ਹੜ੍ਹਾਂ ਦੇ ਲਈ ਰੱਖਿਆ ਹੋਇਆ? ਜਦੋਂ ਵੀ ਇਹਨਾਂ ਕੋਲੇ ਫਿਰ ਡੈਮ ਟੁੱਟਣ ਤੇ ਆ ਜਾਂਦਾ, ਫਿਰ ਇਹ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡ ਦਿੰਦੇ ਨੇ। ਵੀ ਹੁਣ ਹੁਣ ਕਿਉਂ ਨਹੀਂ ਛੱਡਦੇ ਕਿ ਹੁਣ ਦਰਿਆ ਦੇ ਵਿੱਚ ਦਰਿਆ ਦੇ ਵਿੱਚੋਂ ਇਹਨਾਂ ਨੇ ਰੇਤੇ ਦਾ ਕੰਮ ਚਲਾਉਣਾ, ਉਹਦੇ ਲਈ ਇਹ ਪਾਣੀ ਨਹੀਂ ਛੱਡਦੇ। ਪਾਣੀ ਇਸ ਕਰਕੇ ਨਹੀਂ ਸਤਲੁਜ ਵਿੱਚ ਛੱਡਿਆ ਜਾਂਦਾ ਕਿਉਂਕਿ ਇਹਨਾਂ ਦਾ ਰੇਤੇ ਦਾ ਕੰਮ ਸਾਰੇ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ, ਜਿਹਦੀ ਵਜ੍ਹਾ ਕਰਕੇ ਇਹ ਸਤਲੁਜ ਦਰਿਆ ਦੇ ਵਿੱਚ ਪਾਣੀ ਨਹੀਂ ਛੱਡਦੇ ਹੈਗੇ। ਫਿਰ ਇਹਨਾਂ ਨੂੰ ਖਿਆਈ ਆਉਂਦੀ ਆ ਚੱਲਦੇ ਪਾਣੀ ਦੇ ਵਿੱਚੋਂ ਰੇਤਾ ਕੱਢਣ ਦੀ। ਹੁਣ ਜਿਹੜਾ ਇਹ ਇੰਨਾ ਡੂੰਘਾ ਪਾਣੀ ਦੇ ਵਿੱਚੋਂ ਰੇਤਾ ਕੱਢਦੇ, ਉਹਦੇ ਨਾਲ ਇਹ ਸੜਕਾਂ ਟੁੱਟਦੀਆਂ, ਸਾਰੇ ਟਿੱਪਰ ਚੋਂਦੇ ਜਾਂਦੇ ਨੇ। ਹੁਣ ਤੁਹਾਨੂੰ ਪਤਾ ਵੀ ਲੁੱਕ ਦਾ ਤੇ ਪਾਣੀ ਦਾ ਤਾਂ ਕੋਈ ਮੇਲ ਹੀ ਹੈ ਨਹੀਂ, ਤੇ ਉਹ ਸੜਕ ਜਿਹੜੀ ਆ ਟੁੱਟ ਜਾਂਦੀ ਹੈ। ਸੋ ਇਹ ਜਿਹੜਾ ਜੰਗਲ ਵੀ ਇਸੇ ਕਰਕੇ ਸੁੱਕਿਆ। ਸਾਡੇ ਜਿਹੜੇ ਬੋਰਾਂ ਦੇ ਅੱਗੇ ਮੋਟਰਾਂ ਪੱਖੇ ਉੱਪਰ ਪਏ ਹੁੰਦੇ ਸੀ, ਉਹ ਕਿਉਂ ਸਮਰਸੀਬਲ ਕਰਾਉਣੇ ਪੈ ਗਏ ਕਿ ਰੇਤ ਦੀ ਮਾਈਨਿੰਗ ਦੇ ਨਾਲ ਪਾਣੀ ਦਾ ਲੈਵਲ ਬਹੁਤ ਥੱਲੇ ਚਲਿਆ ਗਿਆ। ਆ ਤੁਸੀਂ ਦੇਖੋ ਵੀ ਇੱਧਰਲੇ ਪਾਸੇ ਜਿਹੜੀ ਸਟੇਟ ਦਾ ਪਰਲੇ ਪਾਸੇ ਮਾਈਨਿੰਗ ਥੋੜ੍ਹੀ ਜਿਹੀ ਘੱਟ ਹੁੰਦੀ ਆ ਦੁਆਬੇ ਦੇ ਵਿੱਚ, ਉਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਪੱਖੇ ਜਿਹੜੇ ਆ ਉੱਪਰ ਹੀ ਪਏ ਨੇ, ਲੇਕਿਨ ਸਾਡੇ ਜਿਹੜਾ ਪਾਣੀ ਦਾ ਲੈਵਲ ਬਹੁਤ ਥੱਲੇ ਚਲਿਆ ਗਿਆ।
ਸੁਖਦੇਵ ਜੀ, ਗੱਲ ਕਰੀਏ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪਹਿਲਾਂ ਦਿੱਲੀ ਦੇ ਵਿੱਚ ਡਟੀ ਸੀਗੀ ਤੇ ਹੁਣ ਮਾਈਨਿੰਗ ਦੇ ਖਿਲਾਫ, ਕੀ ਹੁਣ ਤੁਸੀਂ ਪਿੰਡਾਂ ਵਾਲਿਆਂ ਦਾ ਵੀ ਪੂਰਾ ਸਾਥ ਦੇ ਰਹੇ ਹੋ?
ਦੇਖੋ ਗੱਲ ਇਸ ਤਰ੍ਹਾਂ ਵੀ ਇਹ ਜਿਹੜੀ ਸੜਕ ਪੰਦਰਾਂ ਸੋਲਾਂ ਸਾਲ ਟੁੱਟੀ ਰਹੀ, ਹੁਣ ਐਮ ਐਲ ਏ ਤਾਂ ਬੜਕਾ ਮਾਰਦਾ ਤੇ ਪਿੰਡਾਂ ਦੇ ਵਿੱਚ ਮੈਂ ਸੜਕ ਬਣਾਈ ਹੈ, ਜਦ ਕਿ ਇਹਦੇ ਪਿੰਡਾਂ ਦੇ ਵਿੱਚੋਂ ਤਾਂ ਸਾਨੂੰ ਕਮੈਂਟ ਕਹਿੰਦਾ ਤੁਸੀਂ ਪਾਸ ਤਾਂ ਕਰਾ ਲਈ, ਅਸੀਂ ਅਜੇ ਵੀ ਰੋਕ ਸਕਦੇ ਹਾਂ। ਅਜੇ ਵੀ ਰੋਕ ਸਕਦੇ ਵਾਲੇ ਕਿਹੜੇ ਬੰਦੇ ਸੀ ਉਹ ਜਿਹੜੇ ਸਾਨੂੰ ਵਾਰਨਿੰਗ ਕਰਦੇ, ਚੁਣੌਤੀ ਦਿੰਦੇ ਸੀਗੇ ਵੀ ਅਸੀਂ ਰੋਕ ਸਕਦੇ ਹਾਂ, ਅਸੀਂ ਹਜੇ ਤੁਸੀਂ ਟੈਂਡਰ ਖਿਲਾ ਲਿਆ, ਅਸੀਂ ਹਜੇ ਵੀ ਰੋਕ ਸਕਦੇ ਹਾਂ। ਸਾਡੇ ਕੋਲ ਫੇਸਬੁੱਕ ਤੇ ਹਜੇ ਤੱਕ ਕਮੈਂਟ ਪਏ ਆ, ਤੁਹਾਨੂੰ ਦਿਖਾ ਦਿਆਂਗੇ ਵੀ ਇਹ ਤਾਂ ਰੋਕਦੇ ਸੀਗੇ। ਸਰਕਾਰ ਨੇ ਇਹ ਇੱਕ ਵਾਰੀ ਵਿਧਾਨ ਸਭਾ ਦੇ ਵਿੱਚ ਇੱਕ ਜਿਹੜੀ ਆ ਐਮ ਐਲ ਏ ਸਾਡਾ ਸਤਿਕਾਰਯੋਗ ਆ, ਉਹ ਸਾਡੇ ਹਲਕੇ ਦੀ ਆਵਾਜ਼ ਆ, ਇੱਕ ਇੱਕ ਸਾਨੂੰ ਵੀਡੀਓ ਦਿਖਾ ਦੇਵੇ ਵੀ ਵਿਧਾਨ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀਆਂ ਸੜਕਾਂ ਦਾ ਮੁੱਦਾ ਉਠਾਇਆ, ਕਿਸੇ ਕਾਲਜ ਦਾ, ਕਿਸੇ ਯੂਨੀਵਰਸਿਟੀ ਦਾ। ਸਾਡੇ ਹਲਕੇ 'ਚ ਕਾਲਜ ਹੈ ਨਹੀਂ, ਯੂਨੀਵਰਸਿਟੀ ਹੈ ਨਹੀਂ, ਕੋਈ ਹਸਪਤਾਲ ਵੱਡਾ ਹੈ ਨਹੀਂ, ਕੋਈ ਸਟੇਡੀਅਮ, ਇੱਕ ਵੀ ਸਟੇਡੀਅਮ ਹੈ ਨਹੀਂ ਹਲਕਾ ਸਾਹਨੇਵਾਲ ਦੇ ਵਿੱਚ। ਕੋਈ ਇੱਕ ਵੀਡੀਓ ਤਾਂ ਦਿਖਾ ਦੇਵੇ ਵੀ ਮੈਂ ਹਲਕੇ ਦੀ ਲਈ ਲੜ ਰਿਹਾ ਹਾਂ।
ਉਹ ਗੱਲਾਂ ਨੇ। ਸੜਕ ਅਸੀਂ ਧਰਨੇ ਲਾ ਕੇ, ਅਸੀਂ ਜਨਤਾ ਨੇ ਸਾਡਾ ਸਾਥ ਦਿੱਤਾ, ਅਸੀਂ ਯੂਨੀਅਨ ਦਾ ਸਹਾਰਾ ਲਿਆ, ਅਸੀਂ ਸੜਕ ਇਹ ਜਿਹੜੀ ਆ ਉਹ ਬਣੀ, ਠੀਕ ਹੈ ਨਾ। ਜਿਉਂਦਾ ਬਾਦਾ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਜੀ ਨੇ ਸਾਡਾ ਇਹ ਬੇੜਾ ਬੰਨੇ ਲਾਇਆ। ਧਰਨੇ ਤਾਂ ਅਸੀਂ ਵੀ ਲਾ ਰਹੇ ਸੀ, ਸਾਨੂੰ ਤਾਂ ਲੱਗਦਾ ਨਹੀਂ ਸੀ ਵੀ ਅਸੀਂ ਇਹਨੂੰ ਕਾਮਯਾਬ ਹੋ ਜਾਂਗੇ, ਅਸੀਂ ਯੂਨੀਅਨ ਦਾ ਫਿਰ ਸਹਾਰਾ ਲਿਆ।
ਜੀ।
ਸੋ ਜਿਹਦੀ ਵਜ੍ਹਾ ਕਰਕੇ ਹੁਣ ਇਹ ਇੰਨੀ ਮਿਹਨਤ ਦੇ ਨਾਲ ਬਣਾਈ ਹੋਈ ਸੜਕ ਨੂੰ ਅਸੀਂ ਇਦਾਂ ਦਾ ਟੁੱਟਣ ਨਹੀਂ ਦੇਣਾ, ਕਿਉਂਕਿ ਸੜਕ ਦੇ ਤੁਸੀਂ ਦੇਖੋ ਵੀ ਸੜਕ ਦੇ ਉੱਤੇ ਸੜਕ ਫੇਰ ਦਬ ਗਈ।
ਠੀਕ। ਹੂੰ
ਬਹੁਤ ਹੈਵੀ ਸੜਕ ਬਣੀ, ਸਾਰੇ ਕਹਿੰਦੇ ਇੰਨੀ ਸੜਕ ਤਾਂ ਪਹਿਲੀ ਵਾਰੀ ਬਣੀ ਆ, ਲੇਕਿਨ ਉਹ ਇੰਨੀ ਹੈਵੀ ਬਣੀ ਹੋਈ ਸੜਕ ਦੁਬਾਰਾ ਫੇਰ ਟੁੱਟ ਰਹੀ ਆ।
ਹੂੰ ਹੂੰ
ਉਹ ਹੈਵੀ ਲੋਡ ਜਿਹੜੇ ਟਿੱਪਰ ਨੇ, ਉਹ ਸੈਂਟਰ ਦੇ ਵਿੱਚੋਂ ਇੰਨਾ ਦਬਾਅ ਪੈ ਰਿਹਾ ਕਿ ਸੜਕ ਸਾਈਡਾਂ ਤੋਂ ਇਹਨੂੰ ਖਿਸਕਣੀ ਸ਼ੁਰੂ ਹੋ ਗਈ, ਕਿਉਂਕਿ ਉਹਦੀ ਚੜਾਈ ਤਾਂ ਤੇਈ ਫੁੱਟ, ਜਾਂ ਤਾਂ ਉਹ ਫੋਰ ਲਾਈਨ ਸਿਕਸ ਲਾਈਨ ਬਣਦੀ ਫੇਰ ਤਾਂ ਟਿੱਪਰ ਚੱਲ ਸਕਦੇ ਸੀ, ਲੇਕਿਨ ਛੋਟੀ ਵਜ੍ਹਾ ਕਰਕੇ ਉਹ ਸੜਕ ਫੇਰ ਟੁੱਟ ਰਹੀ ਹੈ।
ਹੂੰ ਜੀ, ਹੂੰ।
ਇਸ ਤਰ੍ਹਾਂ ਅਸੀਂ ਇਹਨੂੰ ਟੁੱਟਣ ਨਹੀਂ ਦੇਵਾਂਗੇ।
ਤੇ ਮੰਗਲੀ ਸਾਹਿਬ, ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਦੇਖੋ, ਸਰਕਾਰ ਦਾ ਕੰਮ ਹੈ ਕਿ ਜਨਤਾ ਸਰਕਾਰ ਨੂੰ ਚਾਹੁੰਦੀ ਹੈ ਕਿ ਸਰਕਾਰ ਵਧੀਆ ਆਵੇ। ਚਲੋ, ਹਰ ਇੱਕ ਪਾਸੇ ਦੇਖਿਆ ਜਾਵੇ ਮੰਗਲੀ ਸਾਹਿਬ, ਆਪਾਂ ਸਰਕਾਰ ਦੇ ਤੁਸੀਂ ਦੋਸ਼ ਵੀ ਲਾਉਂਦੇ ਹੋ ਮਾਈਨਿੰਗ ਨੂੰ ਲੈ ਕੇ, ਪਰ ਦੂਜੇ ਪਾਸੇ ਸਰਕਾਰ ਦੇ ਵੱਲੋਂ ਚਿੱਟੇ ਨੂੰ ਦੇਖੋ ਕਿੰਨੀ ਵੱਡੀ ਨੱਥ ਪੈ ਰਹੀ ਹੈ, ਜਿਹੜੀਆਂ ਬਿਲਡਿੰਗਾਂ ਢਾਈਆਂ ਜਾ ਰਹੀਆਂ ਨੇ, ਮਾਂ ਦੇ ਪੁੱਤ ਸਾਡੇ ਪੰਜਾਬ ਦੇ ਜਿਹੜੇ ਮਰਦੇ ਜਾ ਰਹੇ ਨੇ, ਉਹ ਵੀ ਦੇਖੋ ਬਹੁਤ ਵਧੀਆ ਮਾਨ ਸਰਕਾਰ ਦੇ ਵੱਲੋਂ ਵਧੀਆ ਉਪਰਾਲਾ ਵੀ ਹੈ ਜੀ।
ਨਹੀਂ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਇੱਕ ਸਿਰਫ ਜਦੋਂ ਇਲੈਕਸ਼ਨ ਆ ਜਾਂਦਾ ਉਦੋਂ ਇਹ ਥੋੜ੍ਹੇ ਜਿਹੇ ਦਿਨ ਮੁਹਿੰਮ ਚਲਾਉਂਦੇ ਨੇ, ਅਦਰਵਾਈਜ਼ ਹੋਣਾ ਕੁਛ ਨਹੀਂ ਹੈਗਾ। ਤੁਸੀਂ ਚਿੱਟਾ ਪੀਣ ਵਾਲਿਆਂ ਨੂੰ ਫੜ ਕੇ ਤੁਸੀਂ ਪਰਚੇ ਕਰਕੇ ਦਸ ਬੰਦੇ ਅੰਦਰ ਕਰ ਦੋਗੇ ਜਾਂ ਵੇਚਣ ਵਾਲਿਆਂ ਨੂੰ ਅੰਦਰ, ਉਹ ਜਿਹੜਾ ਵੇਚਣ ਵਾਲਾ ਫਿਰ ਉਹ ਅੱਗੇ ਚਿੱਟਾ ਕਿੱਥੋਂ ਲੈ ਕੇ ਆਇਆ, ਜਿਹੜਾ ਉਹ ਲੈ ਕੇ ਆਇਆ ਉਹ ਕਿੱਥੋਂ ਲੈ ਕੇ ਆਇਆ, ਆ ਕਿੱਥੋਂ ਰਿਹਾ? ਵੱਡੀ ਮੱਛੀ ਦਾ ਕੋਈ ਫੜਨ, ਉਹਨੂੰ ਚੁਰਾਹੇ 'ਚ ਲਿਆ ਕੇ ਉਹਨੂੰ ਲੰਮਾ ਪਾ ਕੇ ਫੈਂਟੀ ਲਾਉਣ, ਉਹਨੂੰ ਦੱਸਣ ਵੀ ਹਾਂ ਵੀ ਜਨਤਾ ਨੂੰ ਵੀ ਆਹ ਬੰਦੇ ਚਿੱਟਾ ਵੇਚਦੇ ਸੀ। ਨਹੀਂ ਨਹੀਂ, ਇਹ ਕੁਛ ਨਹੀਂ ਕਰ ਰਹੇ, ਕਿਉਂਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਉਹ ਬਣਾਉਂਦੇ ਚਿੱਟੇ ਵਾਲੇ ਨੇ, ਇਹਨਾਂ ਨੇ ਉਹਨਾਂ ਤੇ ਕੀ ਕਾਰਵਾਈ ਕਰਨੀ ਹੈ? ਜਾਂ ਰੇਤੇ ਵਾਲੇ ਬਣਾਉਂਦੇ ਨੇ, ਜਾਂ ਦੋ ਨੰਬਰ ਦੇ ਪੈਸੇ ਵਾਲਾ ਜਿੰਨਾ ਪੈਸਾ ਵਾ ਉਹ ਸਾਰਾ ਇਲੈਕਸ਼ਨ ਦੇ ਵਿੱਚ ਆਉਂਦਾ। ਇਹ ਉਹ ਫਿਰ ਬਾਅਦ ਵਿੱਚ ਉਹਨਾਂ ਦਾ ਕੰਮ ਚਲਾਉਣ ਦੇ ਲਈ ਸਰਕਾਰਾਂ ਜਿਹੜੀਆਂ ਜਨਤਾ ਦੇ ਨਾਲ ਵੀ ਧੱਕਾ ਕਰ ਰਹੀਆਂ। ਹੁਣ ਕਿਹੜਾ ਸਰਕਾਰ ਜਨਤਾ ਦੇ ਨਾਲ ਧੱਕਾ ਹੀ ਕਰ ਰਹੀ ਹੈ? ਤੇ ਕੰਮ ਥੋੜ੍ਹਾ ਜਿਹਾ ਉਹਦਾ ਹੱਲ ਥੋੜ੍ਹਾ ਕੱਢ ਰਹੀ ਹੈ, ਤਮਾਸ਼ਾ ਦੇਖ ਰਹੀ ਹੈ। ਜਨਤਾ ਲੜ ਰਹੀ ਹੈ, ਸਰਕਾਰ ਤਮਾਸ਼ਾ ਦੇਖ ਰਹੀ ਹੈ। ਇਹ ਜਿੰਨਾ ਤੁਸੀਂ ਦੇਖਿਓ ਜਦ ਵੀ ਇਲੈਕਸ਼ਨ ਹੁਣ ਵੀ ਆ ਜਾਣਾ, ਮੈਂ ਇਹ ਸਰਕਾਰ ਨਹੀਂ ਸਾਰੀਆਂ ਸਰਕਾਰਾਂ 'ਚ ਇਹਨਾਂ ਦੇ ਨਾਲ ਜਿਹੜੀ ਵੀਹ ਵੀਹ ਪੱਚੀ ਪੱਚੀ ਸੌ ਸੌ ਗੱਡੀ ਜਿਹੜੀ ਪਿੰਡਾਂ ਦੇ ਵਿੱਚ ਘੁੰਮਦੀ ਹੈ ਇਲੈਕਸ਼ਨ ਦੇ ਵਿੱਚ ਚੋਣਾਂ ਦੇ ਲਈ, ਉਹ ਕਿਹਨਾਂ ਦੀ ਹੁੰਦੀ ਹੈ? ਜਾਂ ਤਾਂ ਉਹਦੇ ਵਿੱਚ ਰੇਤਾ ਵੇਚਣ ਵਾਲੇ ਹੁੰਦੇ ਨੇ ਜਾਂ ਫਿਰ ਚਿੱਟਾ ਵੇਚਣ ਵਾਲੇ ਹੁੰਦੇ ਨੇ। ਉਹ ਫੰਡ ਵੀ ਦਿੰਦੇ ਨੇ, ਨਾਲ ਵੀ ਘੁੰਮਦੇ ਨੇ, ਜਿਹਦੀ ਵਜ੍ਹਾ ਕਰਕੇ ਸਰਕਾਰਾਂ ਬਣਦੀਆਂ ਔਰ ਅਗਲੇ ਕੰਮ ਵੀ ਲੈਂਦੇ ਨੇ। ਫਿਰ ਉਹਨਾਂ ਦੇ ਖਿਲਾਫ ਫਿਰ ਇਹ ਕਾਰਵਾਈ ਕਰਨ ਦੇ ਯੋਗ ਨਹੀਂ ਹੈਗੇ, ਕਿਉਂਕਿ ਅਗਲੇ ਨੇ ਪੈਸਾ ਦਿੱਤਾ।
ਅਪੀਲ ਕੀ ਕਰਨਾ ਚਾਹੋਗੇ ਪੰਜਾਬ ਸਰਕਾਰ ਨੂੰ? ਕੀ ਅਪੀਲ ਕਰਨਾ ਚਾਹੋਗੇ?
ਪੰਜਾਬ ਸਰਕਾਰ ਨੂੰ ਅਸੀਂ ਕੀ ਅਪੀਲ ਕਰ ਸਕਦੇ ਹਾਂ? ਪੰਜਾਬ ਸਰਕਾਰ ਨੂੰ ਤਾਂ ਮਿਹਨਤ ਦਾ ਪੈਸਾ ਜਾ ਰਿਹਾ। ਅਸੀਂ ਸਾਡੀ ਟਿੱਪਰ ਵਾਲਿਆਂ ਨਾਲ ਕਈਆਂ ਨਾਲ ਗੱਲ ਹੁੰਦੀ ਹੈ, ਅਸੀਂ ਕਿਹਾ ਵੀ ਓਵਰਲੋਡ ਤੁਸੀਂ ਕਿਉਂ ਚਲਾਉਂਦੇ ਹੋ ਤੁਸੀਂ ਯਾਰ, ਤੁਸੀਂ ਲੋਡ ਘੱਟ ਪਾ ਲਓ ਇਹਦੇ ਤੇ, ਹਨਾ। ਉਹ ਇਹ ਗੱਲ ਕਹਿ ਰਹੇ ਆ, ਕਹਿੰਦੇ ਵੀ ਸਾਨੂੰ ਪ੍ਰਸ਼ਾਸਨ ਕਹਿ ਰਿਹਾ ਯਾਰ ਜੇ ਤੁਸੀਂ ਓਵਰਲੋਡ ਨਹੀਂ ਚਲਾਉਂਗੇ ਤਾਂ ਫਿਰ ਥੋੜ੍ਹੇ ਕੁਆਂਟੀਟੀ ਘਟਣ ਦੇ ਨਾਲ ਤੁਹਾਡਾ ਰੇਤੇ ਰੇਤੇ ਦਾ ਰੇਟ ਵੱਧ ਜਾਣਾ ਵਾ ਫਿਰ।
ਹੂੰ।
ਫਿਰ ਨਹੀਂ ਤੁਸੀਂ ਓਵਰਲੋਡ ਚਲਾਓ। ਦੱਸੋ ਹੁਣ ਕਿਹਦੀ ਗੱਲ ਮੰਨੀਏ? ਜਾਂ ਰੇਤੇ ਵਾਲੇ ਝੂਠ ਨੇ ਜਾਂ ਪ੍ਰਸ਼ਾਸਨ ਝੂਠਾ ਜਾਂ ਫਿਰ ਸਰਕਾਰ ਝੂਠੀ ਹੈ ਇਹਦੇ ਵਿੱਚ। ਸਰਕਾਰ ਤੁਸੀਂ ਦੇਖੋ, ਸਰਕਾਰ ਤਾਂ ਇਹ ਕਰਦੀ ਆ ਵੀ ਇਹ ਰੋਡ ਜਿਹੜਾ ਵਾ ਪੰਦਰਾਂ ਟਨ ਪਾਸ ਆ, ਉਸੇ ਸੜਕ ਦੇ ਉੱਤੋਂ ਇਹ ਹੈਗਾ ਸੱਤਰ ਅੱਸੀ ਟਨ ਟਿੱਪਰ ਲੋਡ ਹੋ ਕੇ ਜਾ ਰਿਹਾ, ਉਹ ਵੀ ਸਰਕਾਰੀ ਕੰਡੇ ਤੋਂ। ਜਿਹੜੀ ਮਾਈਨਿੰਗ ਹੁੰਦੀ ਆ ਉੱਤੇ ਸਰਕਾਰੀ ਕੰਡਾ ਲੱਗਿਆ, ਉੱਥੋਂ ਪਰਚੀ ਕੱਟੀ ਜਾਂਦੀ ਹੈ। ਉਹ ਇਹ ਵੀ ਇੱਕ ਹੋਰ ਵੀ ਘਪਲਾ ਵੱਡਾ ਚੱਲ ਰਿਹਾ ਵੀ ਸੱਤਰ ਅੱਸੀ ਟਨ ਜਿਹੜਾ ਉੱਥੋਂ ਰੇਤਾ ਪੰਜਾਹ ਟਨ ਸੱਠ ਟਨ ਪਾ ਕੇ ਉਹਦਾ ਜਿਹੜਾ ਬਿੱਲ ਕੱਟਿਆ ਜਾਂਦਾ ਵਾ, ਉਹ ਪੱਚੀ ਟਨ ਦਾ ਕੱਟਿਆ ਜਾਂਦਾ ਵਾ। ਸਰਕਾਰ ਨੂੰ ਵੀ ਚੂਨਾ ਲੱਗ ਰਿਹਾ, ਇਕੱਲਾ ਜਨਤਾ ਦਾ ਨਹੀਂ ਨੁਕਸਾਨ ਹੋ ਰਿਹਾ, ਸਰਕਾਰ ਨੂੰ ਵੀ ਚੂਨਾ ਲੱਗ ਰਿਹਾ। ਉਹ ਪੱਚੀ ਟਨ ਦਾ ਬਿੱਲ ਕੱਟ ਕੇ ਉਹ ਲੰਘ ਜਾਂਦੇ ਨੇ ਵੀ ਅੱਗੇ ਜੇ ਕੋਈ ਬੰਦਾ ਗੱਲ ਕਰੇਗਾ ਜੀ ਪੱਚੀ ਟਨ ਮਾਲ ਆ, ਪੱਚੀ ਟਨ ਸੱਤਰ ਅੱਸੀ ਟਨ ਦਾ ਉਹ ਟਿੱਪਰ ਆ ਤੇ ਪੱਚੀ ਟਨ ਦਾ ਉਹਨੂੰ ਬਿੱਲ ਬਣਾ ਕੇ ਸਰਕਾਰ ਨੂੰ ਵੀ ਚੂਨਾ ਲੱਗ ਰਿਹਾ। ਸਰਕਾਰ ਨੇ ਕੀ ਕਰਨਾ ਵਾ? ਸਾਨੂੰ ਕੋਈ ਜਨਤਾ ਜਿਹੜੀ ਹੈ ਜਾਗਰੂਕ ਹੋਵੇ, ਭਾਈਚਾਰਾ ਆਪਸ ਵਿੱਚ ਨਾ ਲੜੇ, ਸਰਕਾਰ ਤੇ ਪ੍ਰੈਸ਼ਰ ਬਣਾਵੇ। ਸਰਕਾਰ ਨੇ ਉੱਦਾਂ ਨਹੀਂ ਸੁਣਨੀ ਸੁਣਨੀ ਗੱਲ, ਸਾਰੇ ਜਨਤਾ ਇਕੱਠੀ ਹੋਵੇ, ਸਰਕਾਰ ਤੇ ਪ੍ਰੈਸ਼ਰ ਬਣਾਵੇ ਵੀ ਇਹ ਜਨਤਾ ਇਹਦੇ ਨਾਲ ਬੰਨ ਸਰਕਾਰ ਬਣਾਵੇ। ਸਤਲੁਜ ਦੇ ਨਾਲ ਨਾਲ ਉਹਨੂੰ ਹਾਈਵੇ ਦੇ ਉੱਤੇ, ਇਹਨੂੰ ਲਿੰਕ ਰੋਡਾਂ ਤੇ ਜਾਂ ਨੈਸ਼ਨਲ ਹਾਈਵੇ ਤੇ ਨਾ ਚਲਾਉਣ, ਇਹਨੂੰ ਜਿਹੜਾ ਸਟੇਟ ਹਾਈਵੇ ਤੇ, ਇਹਨੂੰ ਨੈਸ਼ਨਲ ਹਾਈਵੇ ਵਾਲੇ ਪਾਸੇ ਨੂੰ ਇਹ ਟ੍ਰੈਫਿਕ ਕੱਢਣ ਜੇ ਸਰਕਾਰ ਨੇ ਕੰਮ ਚਲਾਉਣਾ ਹੈਗਾ। ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਇਨਕਮ, ਇਹ ਕਹਿੰਦੇ ਆ ਸਾਨੂੰ ਰੈਵਨਿਊ ਆਉਂਦਾ, ਮੈਨੂੰ ਲੱਗਦਾ ਇਸ ਰੈਵਨਿਊ ਦੇ ਨਾਲ ਸਟੇਟ ਦਾ ਜਿਹੜਾ ਘੱਟ ਫਾਇਦਾ ਹੋ ਰਿਹਾ ਤੇ ਜਿਹੜੇ ਲੀਡਰ ਨੇ ਇਹਨਾਂ ਦਾ ਵੱਧ ਫਾਇਦਾ ਹੋ ਰਿਹਾ, ਉਹਨਾਂ ਦਾ ਵਿਕਾਸ ਵੱਧ ਹੋ ਰਿਹਾ ਹੈਗਾ ਸਰਕਾਰ ਦੇ ਨਾਲ।
ਧੰਨਵਾਦ ਜੀ। ਇਹ ਸਨ ਜੀ ਭਾਰਤ ਕਿਸਾਨ ਮਜ਼ਦੂਰ ਯੂਨੀਅਨ ਦੇ ਜੋ ਸੁਖਦੇਵ ਸਿੰਘ ਮੰਗਲੀ, ਜੋ ਅਕਸਰ ਦੇਖ ਰਹੇ ਨੇ ਕਿ ਪੰਜਾਬ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਕਹਿ ਸਕਦੇ ਆ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਯੂਨੀਅਨ ਉੱਥੇ ਸਾਥ ਦਿੰਦੀ ਹੈ। ਤਾਂ ਬਾਈ ਜੀ ਉਹਨਾਂ ਨੇ ਜੋ ਜੰਗਲ ਦਿਖਾਏ, ਤਾਂ ਸਾਡਾ ਮਕਸਦ ਸੀ ਪੰਜਾਬ ਨੂੰ ਚੌਵੀ ਟੀਵੀ ਚੈਨਲ ਰਾਹੀਂ ਦਿਖਾਉਣ ਦਾ ਕਿ ਹਜੇ ਵੀ ਮੌਕਾ ਵਾ, ਜਾਗ ਜਾਓ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਕਿਤੇ ਉਹ ਨਾ ਹੋਵੇ ਜੋ ਅਕਸਰ ਰੇਗਿਸਤਾਨ ਰੇਗਿਸਤਾਨ 'ਚ ਦੇਖਦੇ ਹਾਂ ਕਿ ਪਾਣੀ ਦੀ ਦਿੱਕਤ ਨਾਲ ਕਿੰਨੇ ਕਿੰਨੇ ਕਿਲੋਮੀਟਰ ਜਾ ਕੇ ਘੜਿਆਂ ਤੋਂ ਪਾਣੀ ਲੈ ਕੇ ਆਉਣਾ ਪੈਂਦਾ ਵਾ। ਤੇ ਦੂਜੇ ਪਾਸੇ ਜਿਹੜੇ ਬੋਰ ਹੋ ਰਹੇ ਨੇ ਸ਼ਹਿਰਾਂ ਵਿੱਚ, ਦੇਖ ਰਹੇ ਨੇ ਕਿ ਜਿਹੜੀ ਕਲੋਨੀਆਂ ਇਕੱਠੀਆਂ ਨੇ, ਪਾਣੀ ਦਾ ਜਿਹੜਾ ਬਹਾਵ ਜਾਂ ਪੱਧਰ ਆ ਉਹ ਨੀਚੇ ਡਾਊਨ ਹੁੰਦਾ ਜਾ ਰਿਹਾ, ਜਿਹਦੇ ਕਰਕੇ ਪਾਣੀ ਦੇ ਆਉਣ ਦਾ ਤੇ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਅਸੀਂ ਵੀ ਪੰਜਾਬ ਨੂੰ ਚੌਵੀ ਚੈਨਲ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਮਾਈਨਿੰਗ ਦਾ ਜਿਹੜਾ ਇੱਕ ਇਸ਼ੂ ਗੱਲ ਕਰੀਏ ਗੋਂਸਗੜ੍ਹ ਪਿੰਡ ਦੇ ਵਿੱਚ ਜੋ ਗੱਲ ਕਰੀਏ, ਤਾਂ ਦੂਜੇ ਪਾਸੇ ਅਸੀਂ ਇਹ ਵੀ ਗੱਲ ਕਵਾਂਗੇ ਕਿ ਟਿੱਪਰ ਵਾਲੇ ਵੀ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਉਹਨਾਂ ਵੀ ਆਪਣਾ ਪਰਿਵਾਰ ਲੱਖਾਂ ਰੁਪਈਆ ਲਾ ਕੇ ਪਰਿਵਾਰ ਪਾਲਦੇ ਨੇ। ਤੇ ਹੁਣ ਪੰਜਾਬ ਨੂੰ ਚੌਵੀ ਚੈਨਲ ਜੋ ਖਬਰ ਦਿਖਾ ਰਿਹਾ, ਤੁਹਾਡੀ ਇਹਦੇ ਬਾਰੇ ਕੀ ਹੈ ਤੇ ਰਾਏ ਆ, ਉਹਨੂੰ ਆਪਣਾ ਕਮੈਂਟ ਜ਼ਰੂਰ ਸਾਂਝਾ ਕਰੋ ਤਾਂ ਜੋ ਕਿ ਸਰਕਾਰ ਤੱਕ ਇਹ ਵੀਡੀਓ ਜਾਵੇ ਤਾਂ ਜਿਹੜੀ ਸਰਕਾਰ ਇਹਦੇ ਵੱਲ ਧਿਆਨ ਲੈ ਕੇ ਤੋਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਦੇ ਨਾਲ। ਸੋ ਤੁਸੀਂ ਦੇਖਦੇ ਰਹੋ ਪੰਜਾਬ ਚੌਵੀ ਟੀਵੀ ਚੈਨਲ ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।